ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬੱਚਿਆਂ ਨੇ ਆਉਣਾ ਸੀਗਾ ਟਿਊਸ਼ਨ ਤੋਂ ਤੇ ਆਪਾਂ ਸੋਚਿਆ ਚਲੋ ਕੁਛ ਨਾ ਕੁਛ ਬਣਾ ਕੇ ਰੱਖਦੇ ਹਾਂ। ਤਾਂ ਆਪਾਂ ਨੂੰ ਮਿਲੇ ਜੀ ਫਰਿੱਜ ਵਿੱਚੋਂ ਉਬਲੇ ਪਏ ਆਲੂ, ਕਿਉਂਕਿ ਸਵੇਰ ਬਣਾਏ ਸੀ ਪਰੌਂਠੇ ਤੇ ਉਹਨਾਂ ਵਿੱਚੋਂ ਥੋੜ੍ਹੇ ਜਿਹੇ ਆਲੂ ਬਚੇ ਸੀ। ਪਰ ਆਪਾਂ ਨੂੰ ਕੁਛ ਗੈਸ ਨਹੀਂ ਸੀ ਵੀ ਆਪਾਂ ਸ਼ਾਮ ਨੂੰ ਕੁਛ ਬਣਾਵਾਂਗੇ। ਤਾਂ ਫਿਰ ਆਪਾਂ ਸੋਚਿਆ ਚਲੋ ਇਹਨਾਂ ਦੇ ਬਹੁਤ ਹੀ ਵਧੀਆ ਜਿਹੇ ਬ੍ਰੈਡ ਸਨੈਕਸ ਆਪਾਂ ਤਿਆਰ ਕਰਾਂਗੇ। ਤਾਂ ਆਪਾਂ ਆਲੂਆਂ ਨੂੰ ਜੀ ਕੀਤਾ ਕੱਦੂਕਸ। ਫਿਰ ਲਿਆ ਜੀ ਆਪਾਂ ਥੋੜ੍ਹਾ ਜਿਹਾ ਪਨੀਰ ਤੇ ਉਹਨੂੰ ਵੀ ਇਸੇ ਤਰ੍ਹਾਂ ਹੀ ਆਪਾਂ ਬਰੀਕ ਕੱਦੂਕਸ ਕੀਤਾ। ਜਿਹੜੀ ਵੀ ਚੀਜ਼ ਤੁਹਾਡੇ ਕੋਲੇ ਘਰ ਵਿੱਚ ਪਈ ਹੋਈ ਤੁਸੀਂ ਲੈ ਲਿਓ, ਜਿਹੜੀ ਨਾ ਹੋਈ ਤੁਸੀਂ ਸਕਿੱਪ ਕਰ ਦਿਓ। 3 ਤੋਂ 4 ਲਈਆਂ ਹਰੀਆਂ ਮਿਰਚਾਂ ਤੇ ਇੱਥੇ ਆਪਣੇ ਹੱਥ ਤੇ ਥੋੜ੍ਹੀ ਜਿਹੀ ਲੱਗ ਗਈ ਸੀ, ਇਸ ਲਈ ਆਪਾਂ ਉਹਨੂੰ ਪੱਟੀ ਨਾਲ ਕਵਰ ਕਰ ਲਿਆ। ਚਲੋ ਕੋਈ ਗੱਲ ਨਹੀਂ, ਕੰਮ ਵਿੱਚ ਚੱਲਦਾ ਹੀ ਰਹਿੰਦਾ ਹੈਗਾ। ਉਸ ਤੋਂ ਬਾਅਦ ਲਿਆ ਜੀ ਆਪਾਂ ਇੱਕ ਪਿਆਜ਼ ਤੇ ਉਹਨੂੰ ਬਰੀਕ ਕੱਟ ਲਿਆ ਤੇ ਫਿਰ ਇਹਦੇ ਵਿੱਚ ਪਾਵਾਂਗੇ ਆਪਾਂ ਥੋੜ੍ਹਾ ਜਿਹਾ ਨਮਕ, ਮਿਰਚ, ਮਸਾਲਾ ਤੇ ਥੋੜ੍ਹਾ ਜਿਹਾ ਧਨੀਆ ਪਾਊਡਰ, ਥੋੜ੍ਹੀ ਜਿਹੀ ਬਿਲਕੁਲ ਆਪਾਂ ਹਲਦੀ ਪਾਈ ਹੈਗੀ ਤੇ ਉਸ ਤੋਂ ਬਾਅਦ ਕਾਲੀ ਮਿਰਚ ਪਾਈ ਹੈਗੀ। ਤੇ ਇਹ ਚੀਜ਼ਾਂ ਸਾਰੀਆਂ ਤੁਸੀਂ ਜ਼ਰੂਰ ਪਾਇਓ। ਜੇ ਤੁਹਾਡੇ ਕੋਲ ਭੁੱਜਿਆ ਹੋਇਆ ਜੀਰਾ ਹੋਇਆ ਤਾਂ ਉਹਦਾ ਪਾਊਡਰ ਵੀ ਪਾਇਓ, ਇਹ ਟੇਸਟ ਇਹਨਾਂ ਚੀਜ਼ਾਂ ਦਾ ਹੀ ਆਉਂਦਾ। ਉਸ ਤੋਂ ਬਾਅਦ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਤਾਂ ਮੈਂ ਇੱਥੇ ਸਪੂਨ ਵਰਤਿਆ ਕਿਉਂਕਿ ਮੈਂ ਤੁਹਾਨੂੰ ਦੱਸਿਆ ਵੀ ਹੱਥ ਨਾਲ ਮੈਂ ਕਰ ਨਹੀਂ ਸਕਦੀ, ਤੇ ਪਰ ਤੁਸੀਂ ਇੱਥੇ ਹੱਥ ਦੀ ਵਰਤੋਂ ਕਰਿਓ ਕਿਉਂਕਿ ਹੱਥ ਨਾਲ ਬਹੁਤ ਵਧੀਆ ਮਿਕਸ ਹੁੰਦਾ। ਤੇ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਥੋੜ੍ਹੀ ਜਿਹੀ ਮੇਥੀ, ਕਿਉਂਕਿ ਮੇਰੇ ਕੋਲ ਧਨੀਆ ਨਹੀਂ ਸੀ। ਜੇ ਤੁਹਾਡੇ ਕੋਲ ਧਨੀਆ ਹੋਇਆ ਤਾਂ ਤੁਸੀਂ ਹਰਾ ਧਨੀਆ ਜ਼ਰੂਰ ਪਾ ਲਿਓ ਤੇ ਜੇ ਨਾ ਹੋਇਆ ਤਾਂ ਤੁਸੀਂ ਮੇਥੀ ਪਾ ਲਿਓ, ਕਿਉਂਕਿ ਦੋਨੇ ਚੀਜ਼ਾਂ ਦਾ ਹੀ ਟੇਸਟ ਹੈ ਜਿਹੜਾ ਬਹੁਤ ਵਧੀਆ ਆਉਂਦਾ ਹੈਗਾ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਵਧੀਆ ਵਧੀਆ ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਇਹ ਰੈਸਿਪੀ ਕਿਹੋ ਜਿਹੀ ਲੱਗੀ, ਕਿਉਂਕਿ ਤੁਹਾਡੇ ਦਿੱਤੇ ਹੌਸਲੇ ਦੇ ਨਾਲ ਹੀ ਮੈਂ ਵੀਡੀਓ ਬਣਾਉਣੀ ਹੈਗੀ ਤੇ ਜਦੋਂ ਤੁਹਾਨੂੰ ਪਸੰਦ ਆਉਂਦੀ ਹੈ ਤਾਂ ਮਨ ਬੜਾ ਖੁਸ਼ ਹੁੰਦਾ ਹੈਗਾ। ਉਸ ਤੋਂ ਬਾਅਦ ਜੀ ਆਪਾਂ ਥੋੜ੍ਹਾ ਜਿਹਾ ਤੇਲ ਹੈ ਜਿਹੜਾ ਉਹ ਗਰਮ ਰੱਖ ਦਾਂਗੇ ਤੇ ਫਿਰ ਆਪਾਂ ਲੈ ਲਾਂਗੇ ਜੀ ਬ੍ਰੈਡ। ਉਹ ਤੁਸੀਂ ਕਿਸੇ ਵੀ ਤਰ੍ਹਾਂ ਦੇ ਲੈ ਸਕਦੇ ਹੋ। ਆਪਾਂ ਦੋ ਤਰ੍ਹਾਂ ਦੇ ਬ੍ਰੈਡ ਲਏ ਹੈਗੇ ਤੇ ਜਦੋਂ ਵੀ ਕਈ ਵਾਰੀ ਐਂ ਹੁੰਦਾ 2-3 ਪੈਕਟਾਂ 'ਚ ਬ੍ਰੈਡ ਬਚ ਜਾਂਦੇ ਆ ਤਾਂ ਤੁਸੀਂ ਇਹਨਾਂ ਦੇ ਵਧੀਆ ਬ੍ਰੈਡ ਸਨੈਕਸ ਤਿਆਰ ਕਰ ਸਕਦੇ ਹੋ। ਤੇ ਫਿਰ ਆਪਾਂ ਇਹਨਾਂ ਦੇ ਉੱਪਰ ਜੀ ਜਿਹੜਾ ਇਹ ਆਲੂ ਦਾ ਮਟੀਰੀਅਲ ਤਿਆਰ ਕੀਤਾ ਸੀ ਉਹ ਸਾਰਾ ਲਗਾ ਦਾਂਗੇ। ਚੰਗੀ ਤਰ੍ਹਾਂ ਇਹਨਾਂ ਨੂੰ ਆਪਾਂ ਹੱਥਾਂ ਦੇ ਨਾਲ ਕਵਰ ਕਰ ਦਾਂਗੇ ਤਾਂ ਕਿ ਇਹ ਇੱਕਦਮ ਉਤਰੇ ਨਾ। ਇਸ ਤਰੀਕੇ ਨਾਲ ਤੁਸੀਂ ਨੱਪ ਜੇ ਦੇਣਾ ਤੇ ਫੁੱਲ ਬ੍ਰੈਡ ਤੇ ਲਗਾ ਦੇਣਾ। ਫਿਰ ਤੁਸੀਂ ਕਿਸੇ ਵੀ ਕਟਰ ਨਾਲ ਜਾਂ ਆਪਣੇ ਨਾਈਫ ਵਗੈਰਾ ਨਾਲ ਇਹਨੂੰ ਕੱਟ ਦਿਓ, ਜਿੰਨੇ ਮਰਜ਼ੀ ਪੀਸ ਕਰ ਲਿਓ। ਵੈਸੇ 4 ਪੀਸ ਕਰੋਗੇ ਤਾਂ ਜ਼ਿਆਦਾ ਵਧੀਆ ਰਹਿਣਗੇ, ਕਿਉਂਕਿ ਇਹ ਜਦੋਂ ਬਣ ਜਾਂਦੇ ਆ ਤਾਂ ਫੁੱਲ ਕੇ ਹੀ ਵੱਡੇ ਵੱਡੇ ਲੱਗਣ ਲੱਗ ਜਾਂਦੇ ਹੈਗੇ। ਤੇ ਆਪਾਂ ਇਹਨਾਂ ਨੂੰ ਤਿਆਰ ਕਰਕੇ ਸਾਈਡ ਤੇ ਰੱਖ ਦਾਂਗੇ। ਤੇ ਫਿਰ ਆਪਾਂ ਲਿਆ ਜੀ ਥੋੜ੍ਹਾ ਜਿਹਾ ਬੇਸਣ।
ਤੇ ਤੁਸੀਂ ਇੱਥੇ ਦੇਖ ਲੈਣਾ ਜੀ ਵੀ ਤੁਹਾਡਾ ਕਿੰਨੇ ਬੇਸਨ ਨਾਲ ਸਰੂਗਾ। ਆਪਾਂ ਅੱਧੀ ਕੌਲੀ ਬੇਸਨ ਦੀ ਲਈ ਹੈ ਤੇ ਇਹਨੂੰ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਮਿਕਸ ਕਰ ਲਾਂਗੇ ਤਾਂ ਕਿ ਇਹਦੇ ਵਿੱਚ ਗੱਠਾਂ ਵਗੈਰਾ ਬਿਲਕੁਲ ਵੀ ਨਾ ਹੋਣ, ਬਿਲਕੁਲ ਸੌਫਟ ਇਹ ਪੇਸਟ ਹੈ ਜਿਹੜਾ ਉਹ ਤਿਆਰ ਹੋਵੇ। ਤੇ ਇੱਕ ਗੱਲ ਹੋਰ ਹੈ, ਇਹ ਆਪਾਂ ਗਾੜਾ ਇੱਥੇ ਬਿਲਕੁਲ ਨਹੀਂ ਕਰਨਾ, ਕਿਉਂਕਿ ਜਦੋਂ ਵੀ ਆਪਾਂ ਪਕੌੜੇ ਵਗੈਰਾ ਬਣਾਉਣੇ ਆ ਪਾਣੀ ਘੱਟ ਪਾਉਣੇ ਆ ਤੇ ਇਹਨੂੰ ਗਾੜਾ ਕਰ ਲੈਣੇ, ਪਰ ਇੱਥੇ ਆਪਾਂ ਇਹਨੂੰ ਬਿਲਕੁਲ ਪਤਲਾ ਬਣਾਉਣਾ ਹੈਗਾ। ਉਸ ਤੋਂ ਬਾਅਦ ਇਹਦੇ ਵਿੱਚ ਹਲਦੀ ਪਾਉਣੀ ਹੈ, ਪਰ ਇਹ ਕਲਰ ਲਈ ਪਾਉਣੀ ਹੈ, ਜੇ ਤੁਹਾਨੂੰ ਨਹੀਂ ਪਸੰਦ ਤਾਂ ਤੁਸੀਂ ਸਕਿੱਪ ਕਰ ਦਿਓ, ਐਸੇ ਤਰ੍ਹਾਂ ਹੀ ਬਹੁਤ ਵਧੀਆ ਬਣਨਗੇ। ਪਰ ਜੇ ਤੁਸੀਂ ਹਲਕਾ ਜਿਹਾ ਕਲਰ ਦੇਣਾ ਤਾਂ ਤੁਸੀਂ ਹਲਦੀ ਪਾ ਲਿਓ। ਤੇ ਆਪਾਂ ਇਹਨੂੰ ਲਗਾਤਾਰ ਜੀ ਮਿਕਸ ਕਰਦੇ ਰਵਾਂਗੇ। ਤੇ ਦੇਖੋ ਬਿਲਕੁਲ ਇਹ ਪਤਲਾ ਬਣ ਕੇ ਤਿਆਰ ਹੋ ਗਿਆ। ਆਪਾਂ ਤੁਹਾਨੂੰ ਦਿਖਾਵਾਂਗੇ, ਦੇਖੋ ਇਸ ਤਰ੍ਹਾਂ ਦਾ ਬਣੂਗਾ ਇਹ, ਜਿਵੇਂ ਆਪਾਂ ਸਲਰੀ ਤਿਆਰ ਕਰਦੇ ਹਾਂ ਉਸੇ ਤਰ੍ਹਾਂ ਹੀ ਇਹ ਬਣ ਗਿਆ। ਤੇ ਫਿਰ ਆਪਾਂ ਇਹਦੇ ਲਈ ਜੀ ਬਣਾਇਆ ਜੀ ਬ੍ਰੈਡ ਕ੍ਰਮਸ, ਥੋੜ੍ਹਾ ਜਿਹਾ 5-6 ਬ੍ਰੈਡਾਂ ਦਾ ਆਪਾਂ ਤਿਆਰ ਕਰ ਲਿਆ ਇਹ। ਤੇ ਉਸ ਤੋਂ ਬਾਅਦ ਇਹਦੇ ਵਿੱਚ ਤੁਸੀਂ ਪਾਉਣਾ ਕਾਲਾ ਨਮਕ ਤੇ ਥੋੜ੍ਹੀ ਜਿਹੀ ਕਾਲੀ ਮਿਰਚ, ਉਹ ਜ਼ਰੂਰ ਪਾਇਓ ਤੇ ਤੁਸੀਂ ਇਹਨੂੰ ਮਿਕਸ ਕਰਿਓ। ਤੇ ਇਹਦਾ ਜਿਹੜਾ ਟੇਸਟ ਹੈਗਾ ਬਾਅਦ ਵਿੱਚ ਉਹ ਵੱਖਰਾ ਹੀ ਆਊਗਾ ਤੁਹਾਨੂੰ। ਬਹੁਤ ਜ਼ਿਆਦਾ ਇਹ ਟੇਸਟੀ ਬਣਨਗੇ ਤੇ ਬਹੁਤ ਹੀ ਜਲਦੀ ਵਿੱਚ, ਬਹੁਤ ਹੀ ਸਸਤੇ ਵਿੱਚ, ਕਿਉਂਕਿ ਜਿੰਨੀ ਇਹਨਾਂ ਦੀ ਤਾਰੀਫ ਕਰੀਏ ਉਨੀ ਥੋੜ੍ਹੀ ਹੈ। ਤੇ ਤਿਆਰ ਹੋ ਜਾਂਦੇ ਆ ਤੇ ਪੂਰੀ ਫੈਮਿਲੀ ਨੂੰ ਹੀ 2-4 ਬ੍ਰੈਡਾਂ ਨਾਲ ਹੀ ਇਹ ਸਾਰਿਆਂ ਨੂੰ ਆ ਜਾਂਦੇ ਹੈਗੇ ਤੇ ਸਾਰੇ ਖੁਸ਼ ਹੋ ਜਾਂਦੇ ਆ ਬਹੁਤ ਥੋੜ੍ਹੇ ਵਿੱਚ। ਤੇ ਉਸ ਤੋਂ ਬਾਅਦ ਜੀ ਆਪਾਂ ਰੱਖਿਆ ਜੀ ਤੇਲ ਗਰਮ, ਉਹ ਹੋ ਗਿਆ। ਤੇ ਉਸ ਤੋਂ ਬਾਅਦ ਇਹਨਾਂ ਨੂੰ ਆਪਾਂ ਬੇਸਨ ਦੇ ਵਿੱਚ ਲਪੇਟ ਲਾਂਗੇ ਤੇ ਫਿਰ ਇਹਨਾਂ ਦੇ ਉੱਪਰ ਆਪਾਂ ਜਿਹੜਾ ਹੈਗਾ ਬ੍ਰੈਡ ਕ੍ਰਮਸ ਉਹ ਚੰਗੀ ਤਰ੍ਹਾਂ ਲਗਾ ਦਾਂਗੇ। ਤੇ ਐਸੇ ਤਰੀਕੇ ਨਾਲ 4-4 5-5 ਪੀਸ ਜਿੰਨੀ ਕਿ ਤੁਹਾਡੀ ਕੜਾਹੀ ਵਿੱਚ ਪੈ ਜਾਣ ਤੇ ਤੁਸੀਂ ਕਵਰ ਕਰਕੇ ਪਹਿਲਾਂ ਇੱਕੋ ਸਾਈਡ ਦੇ ਉੱਪਰ ਰੱਖ ਲੈਣੇ ਹੈਗੇ। ਇਹਨਾਂ ਨੂੰ ਬਣਾਉਣ 'ਤੇ ਜ਼ਿਆਦਾ ਸਮਾਂ ਨਹੀਂ ਲੱਗਦਾ ਗਾ, ਕਿਉਂਕਿ ਬੇਸਨ ਦਾ ਘੋਲ ਹੈ ਜਿਹੜਾ ਬਿਲਕੁਲ ਪਤਲਾ ਹੁੰਦਾ ਤੇ ਆਪਾਂ ਉੱਪਰ ਕੀ ਲਗਾਇਆ, ਸਿਰਫ ਬ੍ਰੈਡ ਕ੍ਰਮਸ। ਤੇ ਟੇਸਟੀ ਐਨੇ ਜ਼ਿਆਦਾ ਬਣਦੇ ਆ ਕਿ ਬਹੁਤ ਵੱਡੀ ਰੈਸਿਪੀ ਦਾ ਮੁਕਾਬਲਾ ਕਰਦੇ ਹੈਗੇ। ਤੇ ਤੇਲ ਨੂੰ ਤੁਸੀਂ ਇੱਕ ਵਾਰੀ ਫੁੱਲ ਗਰਮ ਕਰਕੇ ਗੈਸ ਨੂੰ ਸਲੋ ਕਰ ਲਿਓ ਤੇ ਫਿਰ ਇਹਦੀ ਉਲਟ ਪਲਟ ਕਰਦੇ ਰਹੋ। ਤੇ ਐਨੇ ਟਾਈਮ ਵਿੱਚ ਹੀ ਤੁਸੀਂ ਦੂਸਰੇ ਜਿਹੜੇ ਹੈਗੇ ਆ ਤੁਹਾਡੇ ਬ੍ਰੈਡ, ਉਹਨਾਂ ਨੂੰ ਰੈਡੀ ਕਰਕੇ ਰੱਖ ਲਿਓ ਤਾਂ ਕਿ ਆਪਣਾ ਸਮਾਂ ਵੀ ਨਾ ਖਰਾਬ ਹੋਵੇ। ਹੁੰਦਾ ਕੀ ਹੈ, ਜਦੋਂ ਬੱਚੇ ਟਿਊਸ਼ਨ ਵਗੈਰਾ ਜਾਂਦੇ ਹੈਗੇ ਤਾਂ ਉਹਨਾਂ ਨੂੰ ਘਰ ਆਉਂਦਿਆਂ ਨੇ ਕੁਛ ਨਾ ਕੁਛ ਖਾਣ ਨੂੰ ਜ਼ਰੂਰ ਚਾਹੀਦਾ, ਕਿਉਂਕਿ 2-3 ਘੰਟਿਆਂ ਦਾ ਸਮਾਂ ਬੱਚੇ ਉੱਥੇ ਬੈਠੇ ਰਹਿੰਦੇ ਆ ਤੇ ਬੱਚੇ ਇੰਨਾ ਚਿਰ ਟਿਕ ਜਾਣ ਤਾਂ ਬਹੁਤ ਜ਼ਿਆਦਾ ਮੁਸ਼ਕਿਲ ਹੁੰਦਾ। ਉਸ ਤੋਂ ਬਾਅਦ ਜਦੋਂ ਇਹ ਫਰਾਈ ਹੋ ਗਏ ਤਾਂ ਫਿਰ ਆਪਾਂ ਇਹਨਾਂ ਨੂੰ ਬਾਹਰ ਕੱਢ ਲਾਂਗੇ। ਤੇ ਦੇਖੋ ਇਹਨਾਂ ਦਾ ਥੋੜ੍ਹਾ ਜਿਹਾ ਆਪਾਂ ਹਲਦੀ 'ਚ ਕਲਰ ਪਾਇਆ ਸੀ ਤੇ ਉਹਦਾ ਵੀ ਕਲਰ ਬੜਾ ਸੋਹਣਾ ਆਇਆ ਤੇ ਬਹੁਤ ਹੀ ਜਿਹੜੇ ਕ੍ਰਿਸਪੀ ਜੇ ਬਣ ਕੇ ਇਹ ਤਿਆਰ ਹੋ ਜਾਂਦੇ ਆ। ਤੇ ਇਸੇ ਤਰੀਕੇ ਨਾਲ ਵਾਰੋ ਵਾਰੀ ਨਾਲ ਆਪਾਂ ਇਹਨਾਂ ਨੂੰ ਕੱਢ ਲਾਂਗੇ ਤੇ ਬਹੁਤ ਜ਼ਿਆਦਾ ਇਹ ਘੱਟ ਸਮੇਂ ਦੇ ਵਿੱਚ ਤੇ ਬਹੁਤ ਹੀ ਸਸਤੇ ਵਿੱਚ ਤਿਆਰ ਹੋ ਜਾਂਦੇ ਹੈਗੇ।
ਆਪਾਂ ਇਹਨਾਂ ਨੂੰ ਕਰ ਲਿਆ ਜੀ ਹੁਣ ਫਰਾਈ ਤੇ ਹੁਣ ਆਪਾਂ ਇਹਨਾਂ ਨੂੰ ਖਾਵਾਂਗੇ ਜੀ। ਕੋਈ ਮਰਜ਼ੀ ਸੌਸ ਨਾਲ, ਗ੍ਰੀਨ ਸੌਸ ਨਾਲ ਖਾਓ ਤੁਸੀਂ, ਰੈੱਡ ਸੌਸ ਨਾਲ ਖਾਓ, ਬਹੁਤ ਜ਼ਿਆਦਾ ਇਹ ਟੇਸਟੀ ਬਣਦੇ ਆ। ਇੱਕ ਵਾਰੀ ਮੇਰੇ ਕਹਿਣ ਤੇ ਤੁਸੀਂ ਇਹਨਾਂ ਨੂੰ ਟਰਾਈ ਕਰਕੇ ਜ਼ਰੂਰ ਦੇਖਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਜੇ ਪੇਜ ਨੂੰ ਹਜੇ ਤੱਕ ਫੋਲੋ ਨਹੀਂ ਕੀਤਾ, YouTube ਤੇ ਸਬਸਕ੍ਰਾਈਬ ਨਹੀਂ ਕੀਤਾ, ਤਾਂ ਪਲੀਜ਼ ਜਲਦੀ ਕਰੋ। ਇਸ ਤਰ੍ਹਾਂ ਦੀਆਂ ਵਧੀਆ ਵਧੀਆ ਵੀਡੀਓ ਲੈ ਕੇ ਮੈਂ ਤੁਹਾਡੇ ਲਈ ਆਵਾਂਗੀ ਤੇ ਵੀ ਤੁਸੀਂ ਰਿਸਪੌਂਸ ਵੀ ਵਧੀਆ ਦਿਆ ਕਰੋ, ਵਧੀਆ ਵਧੀਆ ਕਮੈਂਟ ਕਰਿਆ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਕਿਉਂਕਿ ਤੁਹਾਡੇ ਹੌਸਲੇ ਨਾਲ ਹੀ ਮੈਂ ਵੀਡੀਓ ਬਣਾਉਣੀ ਹੈ। Thank you.